ਅੱਜ ਅਸੀਂ ਨਤਮਸਤਕ ਹੋਣ ਆਏ ਹਾਂ ਬਾਬਾ ਸ਼੍ਰੀ ਚੰਦ ਜੀ ਦੇ।
ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜੇ ਪ੍ਰਧਾਨ ਬਣੇ, ਆਪ ਜੀ ਨੂੰ ਪਾਰਟੀ ਜਿੱਤਣ ਲਈ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਭਕਾਮਨਾਏਂ। ਮਹਾਰਾਜ ਕਿਰਪਾ ਰੱਖਣ ਤੇ ਚੜ੍ਹਦੀ ਕਲਾ ਰੱਖਣ।
ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਅਗਵਾਈ ਦੇ ਵਿੱਚ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਸੱਤੇ ਦੀ ਸੱਤੇ ਸੀਟਾਂ ਜਿੱਤਾਂਗੇ। ਜਿਨ੍ਹਾਂ ਨੂੰ ਕੋਈ ਵਹਿਮ ਆ, ਉਹ ਵਹਿਮ ਬਾਈ ਇਲੈਕਸ਼ਨ 'ਚ ਵੀ ਦੂਰ ਹੋ ਗਿਆ। ਮੈਂ ਖੁਦ ਦਰੀਆਂ ਝਾੜਨ ਵਾਲਾ, ਮੈਂ ਖੁਦ ਪਾਰਟੀ ਦੀ ਰੈਲੀਆਂ ਤੇ ਦਰੀਆਂ ਵਿਛਾਈਆਂ ਨੇ, ਮੈਂ ਪਾਣੀ ਪਿਆਇਆ ਵਾ। ਮੈਂ ਉੱਥੇ ਬੇਸਿਕਲੀ ਜਿੱਦਾਂ ਤੁਸੀਂ ਕਹਿੰਦੇ ਕਈ ਵਾਰੀ ਟੈਂਟ ਲਾਉਣ ਦਾ ਵੀ ਮੌਕਾ ਮਿਲਿਆ, ਤਾਂ ਮੈਂ ਉਹ ਵਰਕਰ ਦੇ ਵਿੱਚੋਂ ਆ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਹਰ ਪੋਸਟਰ ਵੀ ਲਾਏ ਨੇ। ਤੋ ਜੇ ਪਾਰਟੀ ਨੇ ਮੈਨੂੰ ਮੌਕਾ ਦਿੱਤਾ, ਮੇਰੇ ਵਰਗੇ ਬਹੁਤ ਹੋਰ ਨੌਜਵਾਨਾਂ ਨੂੰ ਮੌਕਾ ਦਿੱਤਾ। ਪਾਰਟੀ ਨੇ ਖਾਸ ਕਰਕੇ ਜ਼ਿੰਮੇਵਾਰੀ ਵੀ ਮੇਰੀ ਇਹੋ ਲਾਈ ਹੈ ਕਿ ਜਿਹੜਾ ਸਾਡਾ ਆਖਰੀ ਕਤਾਰ ਦਾ ਵੀ ਵਰਕਰ ਆ ਨਾ, ਉਹਨਾਂ ਨੂੰ ਮਿਲ ਕੇ ਤਗੜਾ ਕਰੋ, ਮੁੜ ਸੁਰਜੀਤ ਕਰੋ। ਲੋਕਤੰਤਰ ਦੇ ਵਿੱਚ ਜਿਹੜੇ ਲੋਕ ਨੇ ਉਹ ਰੱਬ ਹੁੰਦੇ ਨੇ। ਲੋਕਾਂ ਦਾ ਦਿਲ ਜਿੱਤਣ ਦੀ ਅਸੀਂ ਪੂਰੀ ਦਿਨ ਰਾਤ ਮਿਹਨਤ ਕਰਕੇ ਕੋਸ਼ਿਸ਼ ਕਰਾਂਗੇ। ਲੋਕ ਚਾਹਣ ਬੰਦਾ ਅਰਸ਼ ਤੇ, ਲੋਕ ਚਾਹਣ ਬੰਦਾ ਫਰਸ਼ ਤੇ। ਵਿਰੋਧੀ ਪਾਰਟੀਆਂ ਹੰਕਾਰੀਆਂ ਹੋਈਆਂ ਪਾਰਟੀਆਂ, ਹੰਕਾਰ ਦਾ ਜਵਾਬ ਅਸੀਂ ਹੰਕਾਰ ਨਾਲ ਨਹੀਂ ਦੇਣਾ, ਹੰਕਾਰ ਦਾ ਜਵਾਬ ਅਸੀਂ ਕੰਮ ਦੇ ਨਾਲ ਦੇਣਾ ਤੇ ਪਿਆਰ ਦੇ ਨਾਲ ਦੇਣਾ।
ਇਹ ਖਬਰ ਜਰਾ ਕੰਨ ਖੋਲ ਕੇ ਤੇ ਦਿਮਾਗ ਦੇ ਜਾਲੇ ਉਤਾਰ ਕੇ ਸੁਣਿਓ। ਸਿਆਸਤ 'ਚ ਪਰਿਵਾਰਵਾਦ ਕਲਚਰ ਨੇ ਕਦੀ ਕਿਸੇ ਆਮ ਘਰ ਦੇ ਕਾਕੇ ਨੂੰ ਲੀਡਰ ਨਹੀਂ ਬਣਨ ਦਿੱਤਾ, ਪਰ ਇੱਕ ਐਸੀ ਪਾਰਟੀ ਆਈ ਜਿਸ ਨੇ ਦਰੀਆਂ ਵਿਛਾਉਣ ਵਾਲੇ, ਟੈਂਟ ਲਾਉਣ ਵਾਲੇ, ਲੰਗਰਾਂ ਦੀ ਸੇਵਾ ਕਰਨ ਵਾਲੇ ਤੇ ਪਾਰਟੀ ਦੇ ਹੁਕਮਾਂ ਨੂੰ ਦਿਨ ਰਾਤ ਮੰਨਣ ਵਾਲੇ ਨੌਜਵਾਨਾਂ ਨੂੰ ਘਰਾਂ 'ਚ ਜਾ ਕੇ ਕੁਰਸੀਆਂ ਨਾਲ ਨਿਵਾਜਿਆ।
ਰਾਜਨੀਤੀ ਦੇ ਪੰਡਤਾਂ ਦਾ ਕਹਿਣਾ ਹੈ ਕਿ ਰਵਾਇਤੀ ਸਿਆਸੀ ਪਾਰਟੀਆਂ 'ਚ ਅਹੁਦਾ ਲੈਣ ਲਈ ਅਕਸਰ ਉਮਰਾਂ ਨਿਕਲ ਜਾਂਦੀਆਂ ਨੇ, ਪਰ ਆਮ ਆਦਮੀ ਪਾਰਟੀ ਨੇ ਅਣਥੱਕ ਮਿਹਨਤੀ ਤੇ ਇਮਾਨਦਾਰ ਨੌਜਵਾਨਾਂ ਵਿੱਚੋਂ ਕਈਆਂ ਨੂੰ ਪਰਖਿਆ ਤੇ ਜਿਹੜੇ ਖਰੇ ਨਿਕਲੇ ਉਹਨਾਂ ਨੂੰ ਮਿਲੀਆਂ ਵੱਡੀਆਂ ਜ਼ਿੰਮੇਵਾਰੀਆਂ। ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਦੀ ਜ਼ਿੰਮੇਵਾਰੀ ਇੰਨੀ ਦ੍ਰਿੜਤਾ ਤੇ ਦਲੇਰੀ ਨਾਲ ਨਿਭਾਈ ਕਿ ਵਿਰੋਧੀ ਵੀ ਕਹਿਣ ਲੱਗ ਪਏ ਨੇ, ਵਾਹ ਸ਼ੈਰੀ ਜੀ ਵਾਹ।
ਗੁਰਦਾਸਪੁਰ ਵਿੱਚ ਕਾਂਗਰਸ ਦੀ ਮਾਝਾ ਬ੍ਰਿਗੇਡ, ਜਿਨ੍ਹਾਂ ਨੇ ਕੈਪਟਨ ਨੁੱਕਰੇ ਲਗਾ ਦਿੱਤਾ ਸੀ, ਇਹਨਾਂ ਕਾਕ ਸਿਆਸਤਦਾਨਾਂ ਦਾ ਤੋੜ ਲੱਭਣਾ ਬਹੁਤ ਜ਼ਰੂਰੀ ਸੀ ਤਾਂ ਕਿ ਦੋ ਹਜ਼ਾਰ ਸਤਾਈ 'ਚ ਗੁਰਦਾਸਪੁਰ ਜ਼ਿਲ੍ਹੇ ਦੇ ਸੱਤ ਹਲਕੇ ਆਮ ਆਦਮੀ ਪਾਰਟੀ ਫਤਿਹ ਕਰ ਸਕੇ।
ਕਾਂਗਰਸ ਦੇ ਕਾਕ ਸਿਆਸਤਦਾਨਾਂ ਦੇ ਘੋਗੇ ਚਿੱਤ ਕਰਨ ਦੇ ਲਈ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਆਪਣੀ ਤਰਕਸ਼ ਵਿੱਚੋਂ ਜੋਬਨ ਰੰਧਾਵਾ ਨਾਂ ਦਾ ਇੱਕ ਐਸਾ ਤੀਰ ਛੱਡਿਆ ਏ ਜੋ ਦੋ ਹਜ਼ਾਰ ਸਤਾਈ ਚ ਗੁਰਦਾਸਪੁਰ ਜ਼ਿਲ੍ਹੇ ਦੇ ਸੱਤੇ ਹਲਕੇ ਜਿੱਤਣ ਲਈ ਦਿਨ ਰਾਤ ਇੱਕ ਕਰ ਦੇਵੇਗਾ। ਸ਼ੈਰੀ ਕਲਸੀ ਤੇ ਜੋਬਨ ਰੰਧਾਵਾ ਸਿਆਸਤ ਦੇ ਮਹਾਰਥੀ ਬਣ ਚੁੱਕੇ ਨੇ ਤੇ ਵੱਡੇ ਵੱਡੇ ਪਹਾੜ ਢਾਉਣ ਦੀ ਸਮਰੱਥਾ ਰੱਖਦੇ ਨੇ। ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਜੋਬਨ ਰੰਧਾਵਾ ਨੂੰ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦਾ ਪ੍ਰਧਾਨ ਥਾਪ ਕੇ ਮੈਦਾਨ 'ਚ ਉਤਾਰ ਦਿੱਤਾ ਹੈ। ਜੋਬਨ ਰੰਧਾਵਾ ਸਾਥੀਆਂ ਸਮੇਤ ਦਾਤੇ ਦਾ ਸ਼ੁਕਰਾਨਾ ਕਰਨ ਲਈ ਨਾਨਕ ਚੱਕ ਬਾਬਾ ਸ਼੍ਰੀ ਚੰਦ ਜੀ ਦੇ ਪਾਵਨ ਅਸਥਾਨ ਤੇ ਸ਼ੁਕਰਾਨੇ ਦੀ ਅਰਦਾਸ ਕਰਨ ਪਹੁੰਚੇ, ਜਿੱਥੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਇੰਚਾਰਜ ਬਲਬੀਰ ਸਿੰਘ ਪੰਨੂ ਨੇ ਨਵੇਂ ਬਣੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਦਾ ਬੜੇ ਪਿਆਰ ਨਾਲ ਨਿੱਘਾ ਸਵਾਗਤ ਕੀਤਾ ਤੇ ਘੁੱਟ ਕੇ ਗਲੇ ਮਿਲਦੇ ਹੋਏ ਸ਼ੁਭ ਕਾਮਨਾਵਾਂ ਦਿੱਤੀਆਂ। ਇਸ ਮੌਕੇ ਤੇ ਗੱਦੀ ਨਸ਼ੀਨ ਮਹੰਤ ਕੁੰਭਦਾਸ ਜੀ ਨੇ ਜੋਬਨ ਰੰਧਾਵਾ ਨੂੰ ਆਸ਼ੀਰਵਾਦ ਦਿੱਤਾ, ਤਰੱਕੀ ਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਇਸ ਮੌਕੇ ਜ਼ਿਲ੍ਹਾ ਉਪ ਪ੍ਰਧਾਨ ਦਲਜੀਤ ਸਿੰਘ Lucky, youth coordinator Anmol Randhawa, market committee chairman Ranjit Singh Bath, coordinator Sukhdeep Singh Alowal ਤੇ ਸਾਥੀਆਂ ਨੂੰ ਵੀ ਮਹੰਤ ਜੀ ਵੱਲੋਂ ਸਨਮਾਨਿਤ ਕੀਤਾ ਗਿਆ। ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਨੇ ਕਿਹਾ, ਇੱਕੋ ਇੱਕ ਪਾਰਟੀ ਹੈ ਜੋ ਦਰੀਆਂ ਵਿਛਾਉਣ ਵਾਲਿਆਂ ਨੂੰ ਕੁਰਸੀਆਂ ਨਾਲ ਨਵਾਜਦੀ ਹੈ। ਸੈਮੀ ਫਾਈਨਲ ਅਸੀਂ ਜਿੱਤ ਚੁੱਕੇ ਹਾਂ, ਦੋ ਹਜ਼ਾਰ ਸਤਾਈ ਦਾ ਫਾਈਨਲ ਬੜੀ ਸ਼ਾਨੋ ਸ਼ੌਕਤ ਨਾਲ ਜਿੱਤਾਂਗੇ। ਜ਼ਿਲ੍ਹਾ ਗੁਰਦਾਸਪੁਰ ਦੇ ਸੱਤ ਹਲਕੇ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ, ਰੁੱਸਿਆਂ ਨੂੰ ਮਨਾਵਾਂਗੇ, ਨਾਰਾਜ਼ਗੀ ਦੂਰ ਕਰਾਂਗੇ। ਜ਼ਿਲ੍ਹੇ ਦੇ ਇੱਕ ਇੱਕ ਵੋਟਰ ਤੱਕ ਪਹੁੰਚ ਕਰਕੇ ਸ਼ੈਰੀ ਕਲਸੀ ਦੀ ਕਮਾਨ ਹੇਠ ਨਵਾਂ ਇਤਿਹਾਸ ਸਿਰਜਾਂਗੇ।
ਅੱਜ ਅਸੀਂ ਨਤਮਸਤਕ ਹੋਣ ਆਏ ਹਾਂ ਬਾਬਾ ਸ਼੍ਰੀ ਚੰਦ ਜੀ ਦੇ, ਕਿਉਂਕਿ ਸ਼ੁਕਰਾਨੇ ਵਜੋਂ ਅਸੀਂ ਜ਼ਿਲ੍ਹਾ ਪ੍ਰਧਾਨ ਮੈਂ ਬਣਿਆ ਸੀਗਾ ਤੇ ਨਾਲ ਲੁਧਿਆਣੇ ਦੇ ਜਿਹੜੀ ਜਿੱਤ ਪ੍ਰਾਪਤ ਹੋਈ ਹੈ ਜੀ, ਉਹਦੇ ਤੇ ਆਪਾਂ ਸ਼ੁਕਰਾਨਾ ਕਰਨ ਮਹਾਰਾਜ ਸ਼੍ਰੀ ਚੰਦ ਜੀ ਦੇ ਆਏ ਹਾਂ ਜੀ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਸਰਦਾਰ ਭਗਵੰਤ ਮਾਨ ਸਾਹਿਬ ਦੀ ਸੋਚ ਉਹ ਇਹ ਆ ਕਿ ਆਮ ਜਿਹੜੇ ਨੌਜਵਾਨ ਨੇ ਉਹ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਜ਼ਮੀਨ ਦੇ ਨਾਲ ਜ਼ਿਆਦਾ ਜੁੜੇ ਹੁੰਦੇ ਨੇ। ਸੋ ਉਹਨਾਂ ਨੂੰ ਇਹ ਲੱਗਦਾ ਵਾ ਕਿ ਆਮ ਨੌਜਵਾਨਾਂ ਨੂੰ ਜਦੋਂ ਮੌਕਾ ਦੇਵਾਂਗੇ ਤਾਂ ਉਹ ਜ਼ਿਆਦਾ ਵਧੀਆ ਲੋਕਾਂ ਦੀ ਸੇਵਾ ਕਰ ਸਕਣਗੇ। ਦੇਖੋ ਜੀ, ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਅਮਰਸ਼ੇਰ ਸਿੰਘ ਸੈਰੀ ਕਲਸੀ ਜੀ ਦੀ ਅਗਵਾਈ ਦੇ ਵਿੱਚ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਸੱਤੇ ਦੀ ਸੱਤੇ ਸੀਟਾਂ ਜਿੱਤਾਂਗੇ। ਜਿਨ੍ਹਾਂ ਨੂੰ ਕੋਈ ਵਹਿਮ ਆ, ਉਹ ਵਹਿਮ ਬਾਈ ਇਲੈਕਸ਼ਨ 'ਚ ਵੀ ਦੂਰ ਹੋ ਗਿਆ, ਜਿਹੜੀ ਡੇਰੇ ਬਾਬਾ ਨਾਨਕ ਵਾਲੀ। ਫਿਰ ਉਹਦੇ 'ਚ ਜਿਹੜਾ ਹੁਣ ਲੁਧਿਆਣੇ ਬਾਈ ਇਲੈਕਸ਼ਨ ਸੀਗਾ, ਉਹਦੇ 'ਚ ਵੀ ਕਈਆਂ ਕਾਂਗਰਸੀਆਂ ਨੂੰ ਬਹੁਤ ਵਹਿਮ ਸੀਗਾ, ਕਿਉਂਕਿ ਇਹ ਪਾਰਟੀਆਂ ਨੇ ਲੋਕਾਂ ਨੂੰ ਲੁੱਟਿਆ, ਲੋਕਾਂ ਨੂੰ ਤੰਗ ਕੀਤਾ, ਲੋਕਾਂ ਨੂੰ ਪਰੇਸ਼ਾਨ ਕੀਤਾ, ਲੋਕਾਂ ਨੂੰ ਗਾਲਾਂ ਕੱਢੀਆਂ। ਆਮ ਆਦਮੀ ਪਾਰਟੀ ਦੇ ਜਿਹੜੇ ਸੋਚ ਆ ਉਹ ਆ ਕਿ ਆਮ ਨੌਜਵਾਨਾਂ ਨੂੰ ਮੌਕਾ ਦੇਣਾ, ਆਮ ਜਿਹੜੀ ਅਮਨ ਕਾਨੂੰਨ ਦੀ ਜਿਹੜੀ ਉਹ ਵਿਵਸਥਾ ਕਾਇਮ ਕਰਨੀ, ਲੋਕਾਂ ਨੂੰ ਰੁਜ਼ਗਾਰ ਦੇਣਾ, ਸਿੱਖਿਆ ਤੇ ਕੰਮ ਕਰਨਾ, ਸਿਹਤ ਤੇ ਕੰਮ ਕਰਨਾ। ਸੋ ਲੋਕਾਂ ਨੂੰ ਉਹ ਪਾਲਿਸੀਆਂ ਪਸੰਦ ਨੇ। ਅਸੀਂ ਉਹਦੇ ਲਈ ਦਿਨ ਰਾਤ ਕੰਮ ਕਰਕੇ ਦੋ ਹਜ਼ਾਰ ਸਤਾਈ 'ਚ ਪੂਰੀ ਬਹੁਮਤ ਨਾਲ ਸਰਕਾਰ ਸਰਕਾਰ ਬਣਾਵਾਂਗੇ। ਸਾਡੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਮੌਜੂਦ ਆ। ਮੈਂ ਖੁਦ ਦਰੀਆਂ ਝਾੜਨ ਵਾਲਾ, ਮੈਂ ਖੁਦ ਪਾਰਟੀ ਦੀ ਰੈਲੀਆਂ ਤੇ ਦਰੀਆਂ ਵਿਛਾਈਆਂ ਨੇ, ਮੈਂ ਪਾਣੀ ਪਿਆਇਆ ਵਾ, ਮੈਂ ਉੱਥੇ ਬੇਸਿਕਲੀ ਜਿੱਦਾਂ ਤੁਸੀਂ ਕਹਿੰਦੇ ਕਈ ਵਾਰੀ ਟੈਂਟ ਲਾਉਣ ਦਾ ਵੀ ਮੌਕਾ ਮਿਲਿਆ। ਸੋ ਮੈਂ ਉਹ ਵਰਕਰ ਦੇ ਵਿੱਚੋਂ ਆ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਹਰ ਪੋਸਟਰ ਵੀ ਲਾਏ ਨੇ। ਸੋ ਜੇ ਪਾਰਟੀ ਨੇ ਮੈਨੂੰ ਮੌਕਾ ਦਿੱਤਾ, ਮੇਰੇ ਵਰਗੇ ਬਹੁਤ ਹੋਰ ਨੌਜਵਾਨਾਂ ਨੂੰ ਮੌਕਾ ਦਿੱਤਾ। ਪਾਰਟੀ ਨੇ ਖਾਸ ਕਰਕੇ ਜ਼ਿੰਮੇਵਾਰੀ ਵੀ ਮੇਰੀ ਇਹੋ ਲਾਈ ਆ ਕਿ ਜਿਹੜਾ ਸਾਡਾ ਆਖਰੀ ਕਤਾਰ ਦਾ ਵੀ ਵਰਕਰ ਆ ਨਾ, ਉਹਨਾਂ ਨੂੰ ਮਿਲ ਕੇ ਤਗੜਾ ਕਰੋ, ਮੁੜ ਸੁਰਜੀਤ ਕਰੋ, ਤੇ ਤਾਂ ਕਿ ਆਪਾਂ ਜਿਹੜਾ ਕੋਈ ਵੀ ਵਰਕਰ ਦੇ ਮਨ ਦੇ ਵਿੱਚ ਇਹ ਨਾ ਆਵੇ ਕਿ ਮੈਨੂੰ ਪਾਰਟੀ ਦੇ ਨਾਲ ਮੇਰਾ ਜਿਹੜਾ ਰਾਬਤਾ ਉਹ ਕਾਇਮ ਨਹੀਂ ਆ। ਬਹੁਤ ਜ਼ਿਆਦਾ ਸੰਗਠਨ ਸਾਡਾ ਮਜ਼ਬੂਤ ਆ। ਜਿਹੜਾ ਕੋਈ ਸਾਥੀ ਰਹਿ ਗਿਆ, ਪਾਰਟੀ ਨੇ ਮੇਰੀ ਇਹੋ ਜ਼ਿੰਮੇਵਾਰੀ ਲਾਈ ਆ ਵੀ ਉਹਦੇ ਘਰ ਜਾ ਕੇ ਉਹਨੂੰ ਤਗੜਾ ਕਰਕੇ ਨਾਲ ਤੋਰੋ ਤੇ ਗੁਰਦਾਸਪੁਰ ਦੀਆਂ ਸੱਤੇ ਦੀ ਸੱਤਾਂ ਸੀਟਾਂ ਜਿਤਾ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਓ। ਲੋਕਤੰਤਰ ਦੇ ਵਿੱਚ ਜਿਹੜੇ ਲੋਕ ਨੇ ਉਹ ਰੱਬ ਹੁੰਦੇ ਨੇ। ਲੋਕਾਂ ਦੇ ਦਿਲ ਜਿੱਤਣ ਦੀ ਅਸੀਂ ਪੂਰੀ ਦਿਨ ਰਾਤ ਮਿਹਨਤ ਕਰਕੇ ਕੋਸ਼ਿਸ਼ ਕਰਾਂਗੇ। ਲੋਕ ਚਾਹਣ ਬੰਦਾ ਅਰਸ਼ ਤੇ, ਲੋਕ ਚਾਹਣ ਬੰਦਾ ਫਰਸ਼ ਤੇ। ਲੋਕਾਂ ਨੂੰ ਹੀ ਫਰਿਆਦ ਕਰਨੀ ਆ, ਲੋਕਾਂ ਨੇ ਸਾਨੂੰ ਫਤਵਾ ਦੇਣਾ। ਮੇਰੇ ਵਰਗੇ ਹੋਰ ਵੀ ਇੱਥੇ ਹਜ਼ਾਰਾਂ ਨੌਜਵਾਨ ਨੇ। ਮੈਨੂੰ ਚੁਣਿਆ ਹੀ ਪਾਰਟੀ ਨੇ ਇਸ ਕਰਕੇ ਆ ਕਿ ਮੈਂ ਉਹਨਾਂ ਸਾਰਿਆਂ ਨੂੰ ਇੱਕ ਮਾਲਾ ਦੇ ਵਿੱਚ ਜਿੱਦਾਂ ਮੋਤੀ ਪਰੋਈਦੇ, ਸਾਰਿਆਂ ਨੂੰ ਪਰੋ ਕੇ ਇਕੱਠੇ ਹੋ ਕੇ ਅਸੀਂ ਇੱਕ ਹੰਬਲਾ ਮਾਰਨਾ, ਅਸੀਂ ਪਾਰਟੀ ਨੂੰ ਤਗੜਾ ਕਰਨਾ। ਸੋ ਇਸ ਕਰਕੇ ਆਪ ਮੇਰੀ ਡਿਊਟੀ ਲਾਈ ਆ ਕਿ ਪਾਰਟੀ ਨੂੰ ਇਦਾਂ ਲੱਗਦਾ ਕਿ ਮੈਂ ਉਹ ਜਿਹੜੀ ਮਾਲਾ ਪਰੋ ਸਕਦਾ। ਦੇਖੋ ਜੀ, ਇਹ ਜਿਹੜੀਆਂ ਵਿਰੋਧੀ ਪਾਰਟੀਆਂ ਹੰਕਾਰੀਆਂ ਹੋਈਆਂ ਪਾਰਟੀਆਂ, ਹੰਕਾਰ ਦਾ ਜਵਾਬ ਅਸੀਂ ਹੰਕਾਰ ਨਾਲ ਨਹੀਂ ਦੇਣਾ, ਹੰਕਾਰ ਦਾ ਜਵਾਬ ਅਸੀਂ ਕੰਮ ਦੇ ਨਾਲ ਦੇਣਾ ਤੇ ਪਿਆਰ ਦੇ ਨਾਲ ਦੇਣਾ। ਅਸੀਂ ਲੋਕਾਂ ਦਾ ਸਤਿਕਾਰ ਕਰਦੇ ਹਾਂ, ਅਸੀਂ ਲੋਕਾਂ ਦੇ ਵਿੱਚ ਨੀਵੇਂ ਹੋ ਕੇ ਵਿਚਰਾਂਗੇ। ਅਸੀਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਉਹਨਾਂ ਤੋਂ ਜੋ ਵੀ ਵੋਟਾਂ ਦੀ ਅਪੀਲ ਕਰਾਂਗੇ, ਉਹਨਾਂ ਦੇ ਕੰਮ ਕਰਾਵਾਂਗੇ। ਲੋਕ ਵੱਡੇ ਨੇ, ਲੋਕ ਰਾਜੇ ਨੇ, ਲੋਕ ਰੱਬ ਨੇ ਲੋਕਤੰਤਰ ਦੇ। ਸਾਡੇ ਲਈ ਲੋਕ ਵੱਡੇ ਨੇ। ਇਹ ਲੀਡਰ ਜਿਹੜੇ ਨੇ ਇਹ ਲੋਕਾਂ ਨੇ ਨਕਾਰਤੇ ਨੇ, ਅੱਗੇ ਵੀ ਨਕਾਰਨਗੇ। ਇਹ ਬਹੁਤ ਵੱਡੀ ਗੱਲ ਨਹੀਂ ਹੈ, ਇਹ ਲੋਕਾਂ ਦੇ ਸਿਰ ਤੇ ਹੀ ਸੀਗੇ। ਜੇ ਲੋਕਾਂ ਨੂੰ ਹੀ ਇਹ ਬੁਰਾ ਕਹਿਣ ਲੱਗ ਪਏ ਨੇ ਤਾਂ ਲੋਕ ਇਹਨਾਂ ਨੂੰ ਆਪੇ ਹੀ ਸਮਝਾ ਦੇਣਗੇ, ਇਹਨਾਂ ਟਿਕਾਣੇ ਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜੇ ਪ੍ਰਧਾਨ ਬਣੇ, ਆਪ ਜੀ ਨੂੰ ਪਾਰਟੀ ਜਿੱਤਣ ਦੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਭਕਾਮਨਾਏਂ। ਮਹਾਰਾਜ ਕਿਰਪਾ ਰੱਖਣ, ਇੱਦਾਂ ਹੀ ਚੜ੍ਹਦੀ ਕਲਾ ਰੱਖਣ, ਇੱਦਾਂ ਦੇਸ਼ ਦੀ, ਆਪਣੇ ਜ਼ਿਲ੍ਹੇ ਦੀ, ਆਪਣੇ ਇਲਾਕੇ ਦੀ ਇੱਦਾਂ ਹੀ ਸੇਵਾ ਕਰਦੇ ਰਹੋ। ਮਹਾਰਾਜ ਕਿਰਪਾ ਰੱਖਣ। ਠੀਕ ਹੈ ਜੀ।